ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ। ਅੱਜ ਦੀ ਆਪਣੀ ਵਿਜ਼ਿਟ ਪਿੰਡ ਵਲਟੋਹਾ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ, ਤਹਿਸੀਲ ਸੱਜਣੋਂ ਲੱਗਦੀ ਪੱਟੀ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਹੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਨਰਖ ਪਰਖ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਇਹ ਕਰਕੇ ਲਿਜਾਣਾ। ਲੈਨੇ ਆ ਬਾਈ ਲਵ ਤੋਂ ਡਿਟੇਲ, ਪੁੱਛਦੇ ਆ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ ਭੱਤੇ। ਬਾਈ ਲਵ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸੰਧੂ ਸਾਹਿਬ?
ਠੀਕ ਜੀ, ਕਾਇਮ?
ਵਧੀਆ ਵਧੀਆ, ਠੀਕ ਠਾਕ, ਕਾਇਮ, ਚੜ੍ਹਦੀ ਕਲਾ।
ਚਲੋ ਸ਼ੁਕਰ ਹੈ ਰੱਬ ਦਾ।
ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹੂੰ ਮੋਬਾਈਲ ਨੰਬਰ?
ਨਾਮ ਮੇਰਾ ਲਵਪ੍ਰੀਤ ਸਿੰਘ, ਮੋਬਾਈਲ ਨੰਬਰ ਹੈਗਾ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਹਾਂ। ਹੂੰ
ਨੰਬਰ ਉਹਦਾ ਆ ਵੀ ਲੱਗੇ ਆ, ਥੋੜਾ ਜਿਹਾ ਉਹ ਵੀ ਵਿਖਾ ਦਿਓ ਜੇ ਨਾ ਲੱਗੇ ਤੇ ਇੱਧਰ।
ਵਾਹ ਵਾਹ ਜੀ ਵਾਹ ਸੱਜਣੋ, ਆ ਵੀ ਲਵ ਦਾ ਨੰਬਰ ਲੱਗਾ ਹੋਇਆ ਤੇ ਆ ਬਾਈ ਵਿਸ਼ਾਲ ਦਾ ਜਿਹੜਾ ਛੋਟਾ, ਦੋਵਾਂ ਦੇ ਨੰਬਰ ਕਨੈਕਟ ਨੰਬਰ ਜਿਹੜੇ ਆ ਇੱਥੇ ਲੱਗੇ ਹੋਏ ਨੇ। ਤੇ ਕਰੀਏ ਸ਼ੁਰੂਆਤ ਸੂਈ ਸਵਾਈ ਮੱਝ ਤੋਂ। ਚੰਗੀ ਕਿੰਨਵਾਂ ਸੂਆ ਲਵ ਆ ਗਈ?
ਦੂਜਾ ਸੂਆ ਹੈ ਭਾਈ।
ਠੀਕ ਆ, ਬੱਚਾ ਪਏਗਾ ਪਸਮਾਈ ਹਨਾ ਜਾਂ?
ਹਾਂਜੀ, ਆਹੋ, ਬੱਚਾ ਪੈ ਗਿਆ ਕੱਲ ਦੀ, ਕੱਟਾ ਦਿੱਤਾ, ਕੱਲ ਸੂਈ ਹੈ।
ਹੂੰ ਕੱਟਾ ਤੇ ਕੱਟੀ ਦਿੱਤੀ ਆ। ਅੱਛਾ, ਕਿੰਨਾ ਬੌਲੀ?
ਹਾਂਜੀ, ਬੋਲੀ ਮਤਲਬ ਕਿ ਤੁਹਾਨੂੰ ਪਤਾ ਜੀ, ਝੂਠ ਮਾਰਨ ਭਾਵੇਂ ਦਸ ਕਹਿ ਦਈਏ ਤੁਹਾਨੂੰ, ਜਦੋਂ ਸੂੰਦੀਆਂ ਸੱਜਰਾਂ ਸੱਤ ਛੇ ਸੱਤ ਕਿਲੋ ਦਿੰਦੀਆਂ ਬੋਲੀ ਇੱਕ।
ਆਹੋ ਇੰਨਾ ਕੁ ਹੁੰਦਾ, ਸੱਤ ਸੱਤ ਕਿਲੋ ਹੋਊਗੀ।
ਹਾਂਜੀ,
ਠੀਕ ਆ, ਕੁੰਡ ਕੰਡ ਚੰਗੇ ਲਾਈ ਬੈਠੀ ਹਨਾ, ਬੜੀ ਫੇਸ ਕੁਆਲਿਟੀ ਸੋਹਣੀ ਆ।
ਮੈਂ ਕਹਿੰਦਾ ਪੂਰੀ ਸ਼ਕੀਨ ਆ।
ਤੋਰਾ ਤਾਰਾ ਕਰਾਈਏ ਚੈੱਕ ਲਵ ਖੋਲ ਕੇ।
ਹਾਂਜੀ, ਇਹ ਘਰ ਪੂਰੀ।
ਤੇ ਥਣ ਬੜਾ ਨੋਕ ਵਾਲਾ ਸੱਜਣੋਂ ਲੱਗਾ, ਬਹੁਤ ਸੋਹਣਾ, ਚਵਾਈ ਵੀ ਚੰਗੀ ਹੋਊ ਲਵ। ਤੇ ਬਾਕੀ ਜਿਹੜੀਆਂ ਝੋਟੀ ਚੰਗੀ ਆ, ਠੀਕ ਆ। ਪਸਮਾ ਪਸਮੂ ਕੇ ਇੱਕ ਦੋ ਧਾਰਾਂ ਵੀ ਜਿਹੜੀਆਂ ਕੱਢੀਆਂ ਏ, ਤੇ ਤੋਰਾ ਤਾਰਾ ਵੀ ਤੁਸੀਂ ਵੇਖ ਸਕਦੇ ਚੰਗਾ ਝੋਟੀ ਦਾ। ਵਾਹ ਜੀ ਵਾਹ। ਤੇ ਮਗਰਲੀ ਬੈਕਗ੍ਰਾਉਂਡ ਜਿਹੜੀ ਵੇਖੋ ਇਹਦੀ ਸਾਰੀ ਪਿੱਛੇ ਨੂੰ ਜਿਹੜਾ ਝਲਕ ਮਾਰਦੀ ਆ। ਲੈ ਬਾਈ ਲਵ। ਹਾਂ, ਝੋਟੀ ਚੰਗੀ ਸੱਜਣੋ, ਖੂਬਸੂਰਤ ਆ। ਹਾਂ, ਕੱਦ ਵਜਨ ਪੂਰਾ ਫੁੱਲ ਵੱਡਾ ਹੈ, ਨਿੱਕੀ ਨਹੀਂ ਆ। ਹਾਂ, ਡਰਦੀ ਆ। ਲਓ ਜੀ, ਵਾਹ ਜੀ ਵਾਹ। ਤੇ ਸੱਤ ਕੁ ਕਿਲੋ ਬੌਲੀ ਫਿਰ ਹਨਾ ਬਾਈ ਲਵ, ਤਾਜੀ ਸੂਈ ਹਨਾ ਬਿਲਕੁਲ।
ਹਾਂਜੀ, ਇੰਨੀ ਹੈਗੀ ਹੈ। ਤਾਜ਼ੀਆਂ ਇਸ ਤਰ੍ਹਾਂ ਇੰਨੀ ਕੁ ਦਿੰਦੀਆਂ, ਤੁਹਾਨੂੰ ਪਤਾ ਕੋਈ ਫਰਕ
ਅਜੇ ਫਿਰ ਫੁੱਟਾਂ ਵਾਲੀ ਬੌਲੀ ਬਣਦੀ ਹੋਣੀ ਆ।
ਮੈਂ ਨਾ ਸੰਘਣੀ ਬੋਲੀ।
ਤੇ ਬਾਈ ਲਵ ਇਹ ਕਿੰਨੇ ਕੁ ਦੀ ਦੇ ਦਈਏ ਆਪਾਂ? ਕੀਮਤ ਦੀ ਗੱਲ ਕਰੀਏ ਤੇ ਕਿੰਨੇ ਦੀ ਦੇ ਦਈਏ?
ਵੇਖ ਲਓ ਜਿੰਨੇ ਦੀ ਹੈਗੀ,
ਕਿੰਨੇ ਦੀ ਫਿਰ ਫਿਕਸ ਜੀ ਕਰ ਦੋ।
ਵੇਖ ਲਓ ਜਿੰਨੇ ਦੀ ਹੈਗੀ, ਮੁੱਲ ਤਾਂ ਲੱਖ ਪੂਰੇ ਮੇਰਾ ਇਰਾਦਾ ਦੇਣ ਦਾ।
ਨਹੀਂ, ਜਾਇਜ਼ ਜੀ ਕਰਕੇ ਦੇ ਦਈਏ, ਬੜਾ ਪਿਆਰ ਕਰਦੇ ਆ ਨਾ ਸਾਰੇ ਆਪਾਂ ਨੂੰ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ।
ਹਾਂਜੀ, ਹੋਰ ਦੋ ਘੱਟ ਕਰ ਲਈਏ, ਅਠਾਨਵੇਂ ਦੇ ਦਈਏ।
ਕਿੰਨੇ ਦੀ? ਨਹੀਂ, ਹੋਰ ਖੁੱਲੀ ਛੋਟ ਕਰੋ, ਬਾਨਵੇਂ ਦੀ ਕਰ ਦੋ।
ਚਲੋ ਪਚਾਨਵੇਂ ਦੀ ਦੇ ਦਾਂਗੇ, ਬਾਨਵੇਂ 'ਚ ਧੱਕਾ ਹੋ ਜਾਣਾ ਕੰਮ।
ਨਹੀਂ ਜਾਣ ਦੋ, ਕੁਛ ਨਹੀਂ ਹੁੰਦਾ, ਮਾਰ ਦੋ ਥਾਪੀ ਆਪੇ ਹੀ ਮਾਰ ਦੋ।
ਚੱਲ ਜਾਣਦੇ ਫਿਰ ਇੱਕ।
ਆਓ ਵੱਜ ਗਈ ਜੀ, ਠੀਕ ਆ। ਦੂਜੇ ਨੰਬਰ ਤੇ ਨੀਲੀ ਰਾਵੀ ਦੇ ਵਿੱਚ ਬਿੱਲੀ ਮਣਕੀ ਅੱਖ ਆ ਗਈ ਹਨਾ, ਤੇ ਇਹ ਕਿਵੇਂ ਗੱਭਣ ਹੈ?
ਠੀਕ ਹੈ। ਹਾਂਜੀ ਹਾਂਜੀ। ਨਹੀਂ ਸੂਈ, ਇਹਦਾ ਬਚਾਓ।
ਉਹ ਬੱਚਾ ਆ ਗਿਆ ਹਨਾ, ਇਹ ਵੀ ਕੋਈ ਮਹੀਨੇ ਕੁ ਦਾ ਹੋਊ ਬੱਚਾ।
ਹਾਂਜੀ ਹਾਂਜੀ ਹਾਂਜੀ। ਮਹੀਨੇ ਕੁ ਦੀ ਸੂਈ ਮੰਨ ਲਓ ਤੁਸੀਂ।
ਹੂੰ, ਕਿੰਨਾ ਦੁੱਧ ਕੋਲ ਪੱਕਾ?
ਇਹ ਥੱਲੇ ਬਾਰਾਂ ਕਿਲੋ ਦੁੱਧ ਹੋਣਾ ਜੀ।
ਤੋਰਾ ਕਰਵਾ ਚੈੱਕ ਮੇਰਾ ਭਰਾ। ਸੱਜਣੋ ਬਾਰਾਂ ਕਿਲੋ ਦੁੱਧ ਆ, ਮੈਂ ਚੰਗੀ ਆ, ਵਜਨ ਵੱਟੇ ਦੀ ਫੁੱਲ ਲੋਡ ਦੀ ਵੱਡੀ ਆ।
ਇਹ ਤੇ ਕੱਲੀ ਜਾਨ ਵਾਲੀ ਆਦੀ ਜੇ।
ਹਾਂ, ਵਜਨ ਵੇਖੋ ਕਰਮ ਵਾਲੀ ਨੂੰ ਲੱਗਾ ਤੇ ਮੱਲ ਮੱਲ ਕਰਦੀ ਆ, ਕਹਿੰਦੀ ਮਈਏ ਜਾਊਂ ਗੱਡੀ ਕੱਲੀ ਚ। ਵਾਹ, ਜਿੱਡਾ ਵਜਨ ਲੱਗਾ ਤੇ ਥਣ ਵੇਖੋ ਕਿਵੇਂ ਲੱਗਾ ਏ। ਵਾਹ ਜੀ, ਸੋਹਣੀ ਆ ਮੈਂ ਨੀਲੀ ਰਾਵੀ ਚ ਆ। ਦੂਸਰਾ ਸੂਆ ਤੇ ਤੀਸਰਾ?
ਇਹ ਉਹਨਾਂ ਦੇ ਦੂਜਾ ਕਿਹਾ ਘਰ ਵਾਲਿਆਂ, ਤੀਜਾ ਮੰਨ ਲਓ। ਇਹ ਤੇ ਕਰਮਾਂ ਵਾਲੀਆਂ ਵੀਹ ਵੀਹ ਸੂਏ ਸੂ ਪੈਂਦੀਆਂ।
ਤੀਜਾ ਮੰਨ ਲਓ ਹਨਾ। ਹਾਂ, ਸੋਹਣੀ ਆ ਮੈਂ ਤੇਰੀ ਕਰਮਾਂ ਵਾਲੀ। ਤੇ ਬਾਰਾਂ ਕਿਲੋ ਭਾਂਡੇ 'ਚ ਜਿਹੜੀ ਦੁੱਧ ਇਸ ਮੌਕੇ ਪਾਉਂਦੀ ਪਈ ਆ।
ਪੱਕਾ ਦੁੱਧ ਇਹਦੇ ਥੱਲੇ ਆ। ਮਈਆਂ ਤੁਹਾਨੂੰ ਪਤਾ ਪਾਕਿਸਤਾਨੀ ਜਿਹੜੀਆਂ ਨੀਲੀ ਨਾ ਬਿੱਲੀ ਬੂਲੀ ਆਖੀਆਂ, ਇਹ ਕੱਢਦੀਆਂ ਹੀ ਕੱਢਦੀਆਂ ਦੁੱਧ।
ਹੂੰ, ਹਾਂ, ਲਓ ਜੀ। ਤੇ ਥਣ ਲੇਵਾ ਬੜਾ ਲੱਗਾ ਕਮਾਲ ਦਾ, ਵੇਖ ਥਣ ਵਿਰਲਾਂ ਤੇ ਲੱਗਾ ਹਨਾ, ਗਿੱਠ ਗਿੱਠ ਦਾ।
ਪੂਰਾ ਪੂਰਾ ਗਿੱਠ ਗਿੱਠ ਦਾ ਥਣ ਲੱਗਾ ਤੇ ਫਿਰ ਉਂਝ ਵੀ ਗਿੱਠ ਚੌੜਾ ਹਵਾਨਾ ਹੋਣਾ।
ਤੇ ਹੂੰ ਪੋਲੀ ਪੋਲੀ ਚੋਣ ਬਿਲਕੁਲ ਓਕੇ ਹਨਾ।
ਪੋਲੀ ਪੋਲੀ ਹਵਾਨਾ ਵੇਖੋ ਕਿੱਡਾ ਚੌੜਾ ਪਿੱਛੇ।
ਵਾਹ ਜੀ ਵਾਹ, ਬਾਰਾਂ ਕਿਲੋ ਮੌਕੇ ਦਾ। ਬਾਈ ਲਵ ਜੇ ਗੱਲ ਕਰੀਏ ਕਿੰਨੇ ਕੁ ਦੀ ਦੇ ਦੇਣੀ ਆਪਾਂ?
ਜੈ ਜੀ ਫਿਰ ਜਾਂਦੀ ਮੁੱਲ ਤਾਂ ਇਹਦਾ ਵੀ ਲੱਖ ਹੀ ਕਰਦੇ ਆ।
ਜਾਇਜ਼ ਜਾਣ ਦੀਏ। ਅੱਛਾ, ਇਹ ਵੀ ਉੱਥੇ ਜਾਣ ਦੀਏ ਫਿਕਸ ਹੀ ਉੱਥੇ ਜਾਣ ਦੀਏ, ਜਿਹੜੀ ਮਰਜ਼ੀ ਲੈ ਜੇ, ਭਾਵੇਂ ਬੌਲੀ ਵਾਲੀ ਲੈ ਜੇ ਤੇ ਭਾਵੇਂ ਦੁੱਧ ਵਾਲੀ ਲੈ ਜੇ।
ਇਹ ਹਾਂ ਨਾ ਪਚਾਨਵੇਂ ਦੇ ਦਾਂਗੇ। ਚੱਲ ਫਿਰ ਚੱਲਣ ਦੇ ਬਸ ਠੀਕ ਹੈ।
ਠੀਕ ਆ, ਅੱਜ ਫਿਕਸ ਹੀ ਚੱਲਣ ਦੇ ਅੱਡ ਇੱਕੋ ਜੇ ਸੇਮ ਟੂ ਹਨਾ।
ਹਾਂ ਹਾਂ, ਸੇਮ ਟੂ ਸੇਮ।
ਵਾਹ ਵਾਹ ਜੀ ਵਾਹ। ਲਓ ਜੀ ਸੱਜਣੋ, ਥਣ ਦੀ ਬਣਤਰ ਵੇਖੋ, ਸੋਹਣਾ ਹੈ, ਆਰਡਰ ਕੁਆਲਿਟੀ ਵੀ, ਬੈਕਗ੍ਰਾਉਂਡ ਵੀ ਚੰਗੀ ਹੈ, ਮੈਂ ਦੀ ਬੰਦੀ ਥਾਂਦੀ ਹੈ ਚੰਗੀ।
ਹੁਣ ਵਿਖਾਓ ਥੱਲਾ ਕਰਾਂ ਥੱਲਾ ਤਾਂ ਗਿੱਠ ਚੌੜਾ ਕੁੜੀ ਰੱਖਦੀ ਆ।
ਹੂੰ, ਤੇ ਸੋਹਣੀ ਆ, ਜਿੰਦੀ ਰਵੇ। ਤੇ ਮਗਰ ਮੇਲ ਕਾਫਾ ਜਿਹੜਾ ਬੱਚਾ ਮਹੀਨੇ ਕੁ ਦਾ ਹੋਊਗਾ, ਠੀਕ ਆ। ਤੇ ਇਹਨੂੰ ਪੀ ਲੈਣ ਦੋ ਪਾਣੀ ਲਾਵ, ਆਪਾਂ ਤੀਜੇ ਨੰਬਰ ਤੇ ਚੱਲੀਏ, ਇਹ ਬੰਦ ਹੋਊਗਾ ਵੀਰ। ਠੀਕ, ਹਾਂ,
ਇਹ ਬਾਨਵੇਂ ਦੀਆਂ ਨਾ ਕਿਰ।
ਬਾਨਵੇਂ ਬਾਨਵੇਂ ਹਜ਼ਾਰ ਦੀਆਂ ਦੋਵੇਂ ਪਹਿਲੀਆਂ। ਤੇ ਤੀਸਰੇ ਨੰਬਰ ਵਾਲੀ ਦੀ ਇਹਦੀ ਕੀ ਡਿਟੇਲ ਕਰੀਏ ਸਾਂਝੀ, ਕਿੰਨਵਾਂ ਸੂਆ ਆ ਗਈ?
ਇਹ ਪ- ਪਹਿਲਾ ਸੂਆ ਹੋਣਾ ਵਾ, ਦੂਜਾ ਸੂਆ ਸੂਣਾ ਗਾਂ। ਇਹਨੂੰ ਛੇਵਾਂ ਮਹੀਨਾ ਲੱਗਾ ਜੀ ਹੁਣ, ਲੱਗ ਗਿਆ ਹੈ।
ਅੱਛਾ, ਛੇਵਾਂ ਮਹੀਨਾ। ਅੱਛਾ, ਕਿ ਛੇਵਾਂ ਮਹੀਨੇ ਵਾਲੀ ਦੁੱਧ ਕਿੰਨਾ ਕੋਲ?
ਕੱਲ ਫੇਰ ਡਾਕਟਰ ਨੂੰ ਸੱਦ ਕੇ ਚੈੱਕ ਕਰਾਈ ਆ, ਛੇਵਾਂ ਮਹੀਨਾ ਪੂਰਾ ਕੰਪਲੀਟ ਲੱਗਾ ਇਹਨੂੰ, ਪੰਜ ਕੰਪਲੀਟ ਹੋ ਗਏ ਆ।
ਅੱਛਾ, ਤੇ ਗੱਲ ਕਰੀਏ ਕਿ ਦੁੱਧ ਕਿੰਨਾ ਕੋਲ ਪੱਕਾ?
ਦੁੱਧ ਦੇ ਵਿੱਚ ਜੇ ਮੈਂ ਝੂਠ ਨਹੀਂ ਮਾਰਨਾ, ਥਣ ਪਾਸ ਹੀ ਕਰਾਉਂਦੀ ਦੋ ਕਿਲੋ ਦੇ ਦਿੰਦੀ ਆ ਮਤਲਬ ਕਿ ਅੱਠੀ ਵਾਰੀ।
ਕਿਲੋ ਕਿਲੋ ਦੋ ਕਿਲੋ ਹੀ ਆ।
ਹਾਂ, ਅੱਠੀ ਵਾਰੀ ਦੋ ਕਿਲੋ ਦਿੰਦੀ।
ਚਲੋ ਤੋਰਾ ਕਰਵਾ ਮੇਰਾ ਭਰਾ ਚੈੱਕ। ਸੱਜਣੋ ਕਿਲੋ ਦੋ ਕਿਲੋ ਹੀ ਆ ਦੁੱਧ ਤੇ ਥਣ ਪਾਸ ਹੋਣਗੇ, ਠੀਕ ਆ। ਤੀਜੇ ਨੰਬਰ ਵਾਲੀ ਦੇ ਝੋਟੀ ਦੇ ਸਿੰਗ ਸੁੰਗ ਵੇਖੋ ਕਿੱਡੇ ਸੋਹਣੇ ਕਮਾਲ ਦੇ ਲੱਗੇ ਆ। ਦੂਸਰੇ ਸੂਏ ਲਈ ਗੱਭ ਆ, ਪਹਿਲਾ ਸੂਆ ਜਿਹੜਾ ਕੰਪਲੀਟ ਨੇ ਕਰਤਾ।
ਚੂੜੀ ਵੇਖ ਲੱਗੀ ਕਿੱਡੀ ਵਿੰਗੀ।
ਵਾਹ ਜੀ ਵਾਹ, ਨਹੀਂ ਸੋਹਣੀ ਆ ਝੋਟੀ ਤੇਰੀ, ਲੈ ਜਾ ਭਾਈ। ਤੇ ਕੈਮਰੇ ਤੋਂ ਥੋੜਾ ਘਾਬਰਦੀਆਂ ਮੇਰਾ ਭਰਾ, ਹੌਲੀ ਹੌਲੀ ਤੋਰ ਕਿਉਂਕਿ ਤਿਲਕਣਾ ਥਾਂ ਏ। ਹਾਂ, ਤੇ ਥਣ ਬੜੇ ਸੋਹਣੇ ਲੱਗੇ ਲਾਵਾ ਨਾ, ਪੱਧਰ ਇੱਕੋ ਜਿਹਾ ਥਣ ਲੈ ਵਾਰੂ।
ਪੱਧਰ ਇੱਕੋ ਜਿਹਾ, ਜਵਾਬ ਵੀ ਬੜਾ ਚੰਗਾ।
ਕਈ ਵਾਰ ਬੰਨਾ ਬੁੰਨਾ ਭੰਨ ਜਾਂਦੀਆਂ ਪਰ ਨਹੀਂ, ਤੇ ਬੰਦੀ ਥਾਂ ਤੇ ਵੀ ਚੰਗੀ ਹੋਊਗੀ।
ਚੰਗੀ ਬਣਦੀ, ਪਰ ਇੱਕ ਗੱਲ ਹੋਰ, ਇਹਦੇ ਬਾਰੇ ਦਾ ਜਵਾਬ ਵੀ ਬੜਾ ਪੋਲਾ ਜੋ।
ਹੂੰ, ਅੱਛਾ, ਲਾਇਓ ਮੋੜ ਲਿਓ।
ਹਾਂ, ਪੱਧਰ।
ਇਹ ਬਣੂਗੀ ਚੰਗੀ ਝੋਟੀ, ਹੁਣ ਜਿੰਨਾ ਚਿਰ ਨੂੰ ਸੂਣਾ ਕਿਸੇ ਨੇ ਸਾਂਭਤੀ ਨਾ, ਮੈਂ ਜਿੱਥੇ ਮਰਜ਼ੀ ਵੇਚ ਲਓ ਕੱਟੀ।
ਹੂੰ ਵਿਕਦੀ ਆ। ਸਿੰਗ ਦੇ ਤੇ ਕੋਕੇ ਜੜੀ ਬੈਠੀ ਕਰਮਾਂ ਵਾਲੀ।
ਤੇ ਕਿਤੇ ਬਹੁਤਾ ਟੀਕਾ ਲੱਗਾ।
ਹੂੰ ਛੇ ਮਹੀਨਿਆਂ ਦੀ ਚੈੱਕ ਪਾਸ ਆ।
ਕੱਲ ਆਪਦੇ ਹੱਥੀਂ ਚੈੱਕ ਕਰਾਈ ਹੈ।
ਠੀਕ ਆ। ਰੇਟ ਦੀ ਗੱਲ ਕਰੀਏ ਤੇ ਕਿੰਨੇ ਕੁ ਦੀ ਇਹ ਦੇ ਦੇਣੀ ਆਪਾਂ?
ਰੇਟ ਮੁੱਲ ਤਾਂ ਸੱਤਰ ਕਰਦੇ ਆ ਫਿਰ।
ਅੱਛਾ, ਹਾਂ ਨਾ ਕਿੰਨੇ ਦੀ ਗਿਣੀ ਆ?
ਪੈਂਹਠ ਦੀ।
ਪੈਂਹਠ ਦੀ।
ਹਾਂਜੀ।
ਪੁੱਛੋ ਪਿਆਰ ਮੁਹੱਬਤ।
ਕਰ ਦਾਂਗੇ ਛੋੜ ਛੱਪਾ ਜਦੋਂ ਕੋਈ ਫੋਨ ਲਾਊ ਭੈਣ ਭਰਾ।
ਨਹੀਂ, ਹੁਣ ਹੀ ਕਰ ਦਈਏ ਥੋੜਾ, ਸਾਡਾ ਵੀ ਘਰ ਆਇਆਂ ਦਾ ਵੀ ਕਰ ਦੋ।
ਚੱਲ ਯਾਰ ਛੱਡ ਦਾਂਗੇ ਹੋਰ।
ਬਾਹਠ ਦੀ ਦੇ ਦਈਏ।
ਨਹੀਂ, ਬਾਹਰ ਦਾ ਕੰਮ ਧੱਕਾ ਹੋ ਜਾਣਾ।
ਨਹੀਂ ਹੁੰਦਾ, ਜਾਣ ਦਈਏ, ਨਹੀਂ ਹੁੰਦਾ।
ਮੁੜ ਕੇ ਆਪਾਂ ਇਧਰੋਂ ਕਹਿ ਦਿੰਦੇ ਤੁਸੀਂ ਅਗਰ ਫੇਰ ਜਿਹੜਾ ਫੋਨ ਲਾਉਂਦਾ ਨਾ ਕਸਾਈ ਕਰਦਾ ਰਹਿੰਦਾ ਬੜਾ ਚ- ਬੜਾ ਬੜਾ ਚਿਰ।
ਨਾ ਨਾ ਬਈ ਕਸਾਈ ਕਰਿਓ ਬਾਈ, ਨਾ ਜਾਰੀ ਕਸਾਈ ਕੀਤੇ ਆ ਮੁੜ ਕੇ ਬਾਹਲਾ ਜ਼ਿਆਦਾ ਹੁੰਦਾ ਤੇ।
ਹਾਂਜੀ, ਹੁਣ ਮੁੱਲ ਤੇ ਆਪਾਂ ਤੁਸੀਂ ਜੋ ਕਿਹਾ ਉਸੇ ਦੇ ਪਾਤੇ ਆ ਤੁਲਵੇਂ, ਉਹਨੇ ਕਿ ਪਾਏ ਥੋੜੇ ਥੋੜੇ ਰੱਖ ਕੇ।
ਹੂੰ ਠੀਕ ਆ, ਫਿਕਸ ਰੇਟ ਹੀ ਕੀਤੇ ਬਾਈ ਨੇ। ਤੇ ਝੋਟੀ ਚੰਗੀ ਆ, ਜੇ ਨੇੜਿਓਂ ਚੈੱਕ ਕਰਵਾਈਏ ਥੋੜਾ ਜਿਹਾ ਨਾ, ਕੈਮਰੇ ਤੋਂ ਘਾਬਰਦੀ ਆ। ਸਿੰਗ ਸੁੰਗ ਦਾ ਜਿਹੜਾ ਵੇਖ ਸਕਦੇ ਜੇ ਸ਼ੇਪ, ਬਿਲਕੁਲ ਗੋਲ ਸਿੰਗ ਆ, ਵਿੱਚ ਹੀ ਖੁੱਤੀਆਂ ਦੇ ਲੱਗਾ ਆ। ਚੰਡੀਗੜ੍ਹ ਵਾਲੀ ਕੱਟੀ ਨੂੰ ਲੱਗਣ ਦਾ ਇਹੋ ਜਿਹਾ ਜੀ। ਠੀਕ ਹੈ, ਥਾਣ ਚਾਰੇ ਓਕੇ, ਇੱਕੋ ਜਿਹਾ ਥਾਣ ਲੇਵਾ ਪੱਧਰ ਆ। ਮਹੀਂ ਚੰਗੀਆਂ ਤੇ ਜਿਹੜੀ ਆਪਣੀ ਖਰੀਦਦਾਰੀ ਤੁਹਾਡਾ ਫਰਜ਼ ਸਮਝ ਕੇ ਕਰਿਓ। ਠੀਕ ਹੈ ਜੀ, ਬਾਹਰ ਦੀ ਦੇ ਦਿਓ।
ਦੇ ਦਾਂਗੇ ਬਾਹਰ ਦੀ ਇਹ ਹਾਂ ਨਾ ਫਿਰ ਬਾਹਰ ਦੀ ਦੇ ਦਾਂਗੇ।
ਹਾਂ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।